ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਕੌਮ ਦੇ ਚਰਨਾਂ 'ਚ ਅਪੀਲ ਹੈ ਕਿ ਸਿੱਖ ਕੌਮ ਨੂੰ ਬਹੁਤ ਸਾਰੇ ਉਹ ਪ੍ਰਚਾਰਕ, ਕਥਾਵਾਚਕ, ਢਾਡੀ ਜਿਹੜੇ ਸਿੱਖ ਕੌਮ ਦੇ ਕਿਤਾਬਾਂ ਨੂੰ, ਹਿਸਟਰੀ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਨਹੀਂ ਪੜ੍ਹਦੇ ਤੇ ਸਿੱਖ ਕੌਮ ਦੇ ਇਤਿਹਾਸ ਦੇ ਉੱਤੇ ਪਰੋਲਾ ਫੇਰਦੇ ਨੇ, ਸਿੱਖ ਇਤਿਹਾਸ ਨੂੰ ਨਵੇਂ ਸਿਰਿਓਂ ਘੜਨ ਦੀ ਕੋਸ਼ਿਸ਼ ਕਰਦੇ ਨੇ ਆਪਣੀ ਤੁੱਛ ਬੁੱਧੀ ਦੇ ਕਾਰਨ। ਵੱਡੇ ਵੱਡੇ ਸਾਖੀਆਂ ਤੇ ਘਟਨਾਵਾਂ ਨੂੰ ਸਟੇਜਾਂ ਦੇ ਉੱਤੇ ਬੈਠ ਕੇ ਸਾਹਮਣੇ ਬੈਠੀ ਸੰਗਤ ਨੂੰ ਤੁੱਛ ਜਾਣ ਕੇ ਆਪਣੇ ਅਖੌਤੀ ਵਿਦਵਾਨ ਹੋਣ ਦਾ ਜਿਹੜਾ ਪ੍ਰਗਟਾਵਾ ਕਰਦੇ ਨੇ। ਮੈਂ ਉਹਨਾਂ ਸਾਰੇ ਹੀ ਤੁੱਛ ਬੁੱਧੀ ਵਿਦਵਾਨਾਂ ਨੂੰ, ਕਥਾਵਾਚਕਾਂ ਨੂੰ ਤੇ ਢਾਡੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਸਿੱਖ ਕੌਮ ਦੀ ਭਲਾਈ ਵਾਸਤੇ ਕਿਰਪਾ ਕਰਕੇ ਆਪਣੀ ਰੋਟੀ ਤੇ ਆਪਣੀ ਬੋਟੀ ਦੇ ਮਸਲੇ ਨੂੰ ਹੱਲ ਕਰਨ ਲਈ ਸਿੱਖ ਕੌਮ ਦੀ ਅਮੀਰ ਵਿਰਾਸਤ ਨੂੰ ਮਨਘੜਤ ਪ੍ਰਸੰਗਾਂ ਤੇ ਮਨਘੜਤ ਤੱਥਾਂ ਨਾਲ ਮਲੀਨ ਨਾ ਕਰੋ। ਮੈਂ 2 ਦਿਨ ਪਹਿਲਾਂ 5 ਮਈ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰ ਗੋਦ ਦੇ ਵਿੱਚ ਵਸੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਕਥਾ ਕਰਨ ਵਾਲੇ ਗਿਆਨੀ ਜਸਵੰਤ ਸਿੰਘ ਦੀ ਉਹਨਾਂ ਸ਼ਬਦਾਂ ਲਈ ਨਿੰਦਿਆ ਕਰਦਾ ਜਿਹੜੇ ਉਹਨਾਂ ਨੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦੇ ਪਰਥਾਏ ਬੋਲੇ ਕਿ ਉਹਨਾਂ ਨੂੰ ਕੁੜੀ ਮਾਰ ਕਿਹਾ।
ਕਿਉਂਕਿ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਕੱਲਾ ਰਾਮਗੜ੍ਹੀਆ ਦਾ ਜਰਨੈਲ ਨਹੀਂ ਸੀ। ਜੇ ਸਿੱਖ ਰਾਜ ਬਣਿਆ ਤੇ ਉਸ ਸਿੱਖ ਰਾਜ ਦੇ ਨੀਂਹ ਪੱਥਰ ਤੋਂ ਲੈ ਕੇ ਸਿੱਖ ਰਾਜ ਦੀ ਮੁਕੰਮਲ ਮਹੱਲ ਉਸਰਨ ਤੱਕ ਇਸ ਜਰਨੈਲ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿਹਨੇ 14 ਸਾਲ ਦੀ ਉਮਰ ਦੇ ਵਿੱਚ ਆਪਣੇ ਬਾਪ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਯੁੱਧ 'ਚ ਭਾਗ ਲਿਆ। ਤੇ ਇਹ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਗਰੀਲਾ ਯੁੱਧ ਦਾ ਮਾਹਿਰ ਮੰਨਿਆ ਗਿਆ ਸਿੱਖ ਕੌਮ ਦੇ ਇਤਿਹਾਸ 'ਚ, ਜਿਹਦੇ ਤੋਂ ਉਹਦੇ ਦੁਸ਼ਮਣ ਵੀ ਕੰਬਦੇ ਸਨ। ਉਹਦੀ ਬਹਾਦਰੀ ਕਰਕੇ ਦੁਸ਼ਮਣ ਕੌਮ ਦਾ ਇੱਕ ਕਵੀ, ਇੱਕ ਇਤਿਹਾਸਕਾਰ ਆਪਣੀ ਕਿਤਾਬ ਜੰਗਨਾਮਾ ਦੇ ਵਿੱਚ ਮੋਹਸਿਨ ਫਾਨੀ ਲਿਖਦਾ ਕਿ ਜਦੋਂ ਸਿੱਖਾਂ ਤੇ ਮੁਗਲਾਂ ਦੇ ਵਿੱਚ ਯੁੱਧ ਹੋ ਰਿਹਾ ਸੀ ਤਾਂ ਉੱਥੇ ਸਿੱਖਾਂ ਲਈ ਸ਼ਬਦ ਉਹ ਬੱਗ ਵਰਤਦਾ। ਬੱਗ ਦਾ ਮਤਲਬ ਕੁੱਤੇ। ਮੈਂ ਮਾਫੀ ਚਾਹੁੰਦਾ ਸਿੱਖ ਕੌਮ ਕੋਲੋਂ, ਪਰ ਉਹਨੇ ਆਪਣੀ ਕਿਤਾਬ 'ਚ ਲਿਖਿਆ, ਕਹਿੰਦਾ ਕਿ ਮੈਂ ਉੱਥੇ ਇੱਕ ਇਹਨਾਂ ਬੱਗਾਂ ਦੇ ਵਿੱਚ ਸ਼ੇਰ ਦੇਖਿਆ ਜਿਹੜਾ ਜੱਸਾ ਤੋਕਾ ਠੋਕਾ, ਤਰਖਾਣ ਹੋਣ ਕਰਕੇ ਉਹਨੂੰ ਠੋਕਾ ਲਿਖਦਾ ਤੇ ਦੂਜੇ ਨੂੰ ਜੱਸਾ ਸਿੰਘ ਕਲਾਲ ਲਿਖਦਾ। ਕਹਿੰਦਾ ਜੱਸਾ ਠੋਕਾ ਜਿਹੜਾ ਉਹ ਬੱਗਾਂ ਦੇ ਵਿੱਚ ਸ਼ੇਰ ਵਾਂਗੂ ਨਜ਼ਰ ਆਉਂਦਾ ਸੀ ਤੇ ਉਹਦੀ ਤਲਵਾਰ ਨੇ ਮੁਗਲਾਂ ਦੇ ਆਹੂ ਲਾਹ ਦਿੱਤੇ। ਮਾਤਰ 14 ਸਾਲ ਦੀ ਉਮਰ ਦੇ ਵਿੱਚ ਹੀ ਜੱਸਾ ਸਿੰਘ ਦੀ ਤਲਵਾਰ ਦੀ ਧਾਰ ਤੋਂ ਡਰਦਿਆਂ ਅਹਿਮਦ ਸ਼ਾਹ ਅਬਦਾਲੀ ਨੇ ਪੰਜ ਪਿੰਡ ਜੱਸਾ ਸਿੰਘ ਨੂੰ ਬਹਾਦਰੀ ਵਜੋਂ ਇਨਾਮ 'ਚ ਦੇ ਦਿੱਤੇ: ਵੱਲਾ ਵੇਰਕਾ, ਤੁੰਗਬਾਲਾ, ਸੁਲਤਾਨਵਿੰਡ ਤੇ ਚਾਟੀਵਿੰਡ। ਈਚੋਵਾਲ ਦੀ ਪਵਿੱਤਰ ਧਰਤੀ ਦੇ ਉੱਤੇ 5 ਮਈ 1823 ਨੂੰ ਇਸ ਯੋਧੇ ਦਾ ਜਨਮ ਹੋਇਆ, ਜਿਹਨੇ ਫਿਰ ਪੱਟੀ ਤੋਂ ਲੈ ਕੇ ਦਿੱਲੀ ਦੇ ਲਾਲ ਕਿਲੇ ਤੱਕ ਆਪਣੀ ਤਲਵਾਰ ਦੀ ਧਾਰ ਨਾਲ ਮੁਗਲਾਂ ਦੇ, ਪਹਾੜੀ ਰਾਜਿਆਂ ਦੇ ਅਹੁ ਲਾਹ ਦਿੱਤੇ ਤੇ ਆਪਣਾ ਰਾਜ, ਸਿੱਖ ਰਾਜ ਦਿੱਲੀ ਦੇ ਨਾਲ ਨਾਲ ਮੁਜ਼ੱਫਰਪੁਰ, ਕੋਸਾ, ਪਾਣੀਪਤ, ਕਰਨਾਲ, ਹਿਸਾਰ, ਉੱਤਰ ਪ੍ਰਦੇਸ਼ 'ਚ, ਰਾਜਸਥਾਨ ਦੇ ਵਿੱਚ 1800 ਦੇ ਆਸ-ਪਾਸ ਪਹੁੰਚਾ ਦਿੱਤਾ। 1783 ਨੂੰ 10 ਮਾਰਚ ਦੀ ਰਾਤ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੇ ਦਿੱਲੀ ਦਾ ਲਾਲ ਕਿਲ੍ਹਾ ਫਤਿਹ ਕਰ ਲਿਆ, ਜਿਸ ਵੇਲੇ ਇਹਨਾਂ ਦੇ ਸਾਥੀ ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਬਘੇਲ ਸਿੰਘ ਇਹਨਾਂ ਦੇ ਪਿੱਛੇ ਪਿੱਛੇ ਦਿੱਲੀ ਦੇ ਬਾਰਡਰ ਤੇ ਪਹੁੰਚੇ ਸਨ, ਪਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੇ ਦਿੱਲੀ ਦੇ ਆਖਰੀ ਮੁਗਲ ਬਾਦਸ਼ਾਹ ਨੂੰ ਮਿੱਟੀ 'ਚ ਮਿਲਾ ਦਿੱਤਾ, ਆਪਣੇ ਅਧੀਨ ਕਰ ਲਿਆ। ਉਸ ਦਿਨ ਵੀ ਜੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਤੇ ਬਾਕੀ ਦੋ ਜਰਨੈਲਾਂ 'ਚ ਮਤਭੇਦ ਨਾ ਹੁੰਦਾ ਤਾਂ ਦਿੱਲੀ ਦੇ ਤਖਤ ਤੇ ਕਬਜ਼ਾ ਕਰਕੇ ਸਿੱਖ ਰਾਜ ਪੂਰੇ ਭਾਰਤ 'ਚ ਫੈਲ ਸਕਦਾ ਸੀ। ਜਿੱਥੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਲੁੱਟਾਂ ਖੋਹਾਂ ਦੇ ਖਿਲਾਫ ਸੀ ਔਰ ਲੁੱਟ ਖੋਹ ਕਰਨ ਕਰਕੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਸਾਥੀਆਂ ਨਾਲ ਨਾਰਾਜ਼ ਹੋ ਗਿਆ। ਇਹ ਨਾਰਾਜ਼ਗੀ ਸਿੱਖਾਂ ਲਈ ਬਹੁਤ ਵੱਡੀ ਹਾਨੀ ਹੋਈ, ਕਿਉਂਕਿ ਮਹਾਰਾਜਾ ਜੱਸਾ ਸਿੰਘ ਨੂੰ ਜੇ ਇਹ ਲੋਕ ਖਰਾਬ ਨਾ ਕਰਦੇ ਤਾਂ ਦਿੱਲੀ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਸਿੱਖ ਰਾਜ ਕਾਇਮ ਹੋ ਜਾਂਦਾ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੇ ਦਿੱਲੀ ਫਤਿਹ ਕੀਤੀ ਹੈ, ਉਹਦੀ ਨਿਸ਼ਾਨੀ ਪ੍ਰਤੱਖ ਰੂਪ ਚ ਅੱਜ ਵੀ ਰਾਮਗੜ੍ਹੀਆ ਬੁੰਗੇ 'ਚ ਤਖਤੇ ਤੌਸ ਦੀ ਉਹ ਸਿੱਲ ਪਈ ਹੈ, ਜਿਹਦੇ ਤੇ ਮੁਗਲ ਬਾਦਸ਼ਾਹਾਂ ਨੂੰ ਤਿਲਕ ਲੱਗਿਆ ਕਰਦੇ ਸਨ ਰਾਜ ਭਾਗ ਸੰਭਾਲਣ ਲੱਗਿਆ। ਅੱਜ ਉਹ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜੰਜੀਰਾਂ ਦੇ ਵਿੱਚ ਪਈ ਹੈ ਜਕੜੀ ਹੋਈ। ਉਹ ਸਿੱਖ ਕੌਮ ਤੇ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਤੇ ਕੀਤੇ ਹਮਲਿਆਂ ਦਾ ਬਦਲਾ ਲਿਆ ਇਸ ਜਰਨੈਲ ਨੇ। ਮੈਂ ਵਾਰੇ ਜਾਨਾ ਇਸ ਜਰਨੈਲ ਦੇ।
ਪਰ ਜਿਹੜੀ ਗਿਆਨੀ ਜਸਵੰਤ ਸਿੰਘ ਨੇ ਕੁੜੀ ਮਾਰ ਵਾਲੀ ਘਟਨਾ ਦਾ ਜ਼ਿਕਰ ਕੀਤਾ ਹੈ, ਉਹ ਬਹੁਤ ਮੰਦਭਾਗਾ ਹੈ। ਜਿਹੜਾ ਪਰਿਵਾਰ ਗੁਰੂ ਨਾਨਕ ਤੋਂ ਲੈ ਕੇ ਆਪਣੇ ਆਖਰੀ ਯੋਧੇ ਤੱਕ ਗੁਰੂ ਘਰ ਨੂੰ ਸਮਰਪਿਤ ਰਿਹਾ, ਮਹਾਰਾਜਾ ਜੋਧ ਸਿੰਘ ਤੱਕ, ਜਿਨ੍ਹਾਂ ਦੀ ਸਮਾਧ ਅੱਜ ਵੀ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਥਲ ਸ਼ਹੀਦਾਂ ਗੁਰਦੁਆਰੇ 'ਚ ਇੱਕ ਬੁੰਗੇ ਦੇ ਰੂਪ 'ਚ ਸਮਾਧ ਹੈ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ। ਉਹਦੇ ਉੱਤੇ ਲਿਖਿਆ ਸਮਾਧ ਸਰਦਾਰ ਜੋਧ ਸਿੰਘ ਰਾਮਗੜ੍ਹੀਆ। ਉਹ ਰਾਮ ਰੌਣੀ ਦਾ ਕਿਲਾ ਜਿਹੜਾ ਗੁਰੂ ਸਾਹਿਬ ਨੂੰ ਸਮਰਪਿਤ ਸੀ, ਗੁਰੂ ਰਾਮਦਾਸ ਜੀ ਨੂੰ ਅਥਾਹ ਪ੍ਰੇਮ ਤੇ ਅਥਾਹ ਸ਼ਰਧਾ ਰੱਖਣ ਵਾਲੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੇ ਜਦੋਂ ਗੁਰਮਤੇ ਅਨੁਸਾਰ ਸਰਦਾਰ ਸੁੱਖਾ ਸਿੰਘ ਕਲਸੀ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕਿਲੇ ਦਾ ਨਿਰਮਾਣ ਕਰਨ ਦੀ ਸੋਚੀ ਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੇ ਇਹ ਕਿਲਾ ਗੁਰੂ ਰਾਮਦਾਸ ਜੀ ਦੇ ਪਵਿੱਤਰ ਨਾਮ ਦੇ ਉੱਤੇ ਰਾਮ ਰੌਣੀ ਦਾ ਕਿਲਾ ਰੱਖਿਆ। ਆਪਣੇ ਖਜ਼ਾਨੇ ਵਾਲੀ ਥਾਂ ਦਾ ਨਾਮ ਰਾਮਸਰ ਰੱਖਿਆ। ਉਹ ਗੁਰਦੁਆਰਾ ਸਾਹਿਬ ਅੱਜ ਵੀ ਬਿਰਾਜਮਾਨ ਨੇ। ਮੈਂ ਸਿੱਖ ਕੌਮ ਦੇ ਚਰਨਾਂ 'ਚ ਅਪੀਲ ਕਰਦਾ ਕਿ ਅੱਜ ਜੇ ਅਸੀਂ ਸਿੱਖ ਹਾਂ, ਅਸੀਂ ਹਿੰਦੂ ਹਾਂ, ਤਾਂ ਇਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਨਾਲ ਇਹਨਾਂ ਸਿੱਖ ਜਰਨੈਲਾਂ ਦੀ ਬਹਾਦਰੀ ਕਰਕੇ, ਇਹਨਾਂ ਦਾ ਸਾਡੇ ਲਈ ਕੁਰਬਾਨ ਹੋ ਜਾਣ ਦੇ ਜਜ਼ਬੇ ਕਰਕੇ ਅਸੀਂ ਮੁਗਲਾਂ ਦੇ ਜ਼ੁਲਮਾਂ ਤੋਂ ਬਚ ਗਏ ਤੇ ਮੁਗਲਾਂ ਇਹਨਾਂ ਮਹਾਨ ਜਰਨੈਲਾਂ ਦੀ ਕਿਰਪਾ ਸਦਕਾ ਹੀ ਅਸੀਂ ਮੁਸਲਮਾਨ ਹੋਣ ਤੋਂ ਬਚ ਗਏ। ਇਹਨਾਂ ਨੇ ਹੀ ਮੁਗਲ ਰਾਜ ਦਾ ਅੰਤ, ਆਖਰੀ ਮੁਗਲ ਬਾਦਸ਼ਾਹ ਆਲਮ ਸ਼ਾਹ ਨੂੰ ਹਰਾ ਕੇ ਦਿੱਲੀ ਦੇ ਤਖਤ ਤੋਂ ਕੀਤਾ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੇ ਆਪਣੀ ਜਿੱਤ ਦੀ ਨਿਸ਼ਾਨੀ ਵਜੋਂ ਤਖਤੇ ਤਾਊਸ ਨੂੰ ਉਖਾੜ ਕੇ, ਉਹਨਾਂ ਸਤੰਭਾਂ ਨੂੰ ਉਖਾੜ ਕੇ, ਹਾਥੀਆਂ ਮਗਰ ਬੰਨ੍ਹ ਕੇ ਦਿੱਲੀ ਤੋਂ ਘੜੀਸ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪਰਕਰਮਾ 'ਚ ਲਿਆ ਕੇ ਪੈਰਾਂ 'ਚ ਸੁੱਟਿਆ। ਅੱਜ ਵੀ ਉਹ ਤਖਤੇ ਤਾਊਸ ਰਾਮਗੜ੍ਹੀਏ ਬੁੰਗੇ 'ਚ ਕੈਦ ਹੈ, ਸੰਗਲਾਂ 'ਚ ਬੱਝਾ ਹੋਇਆ। ਅੱਜ ਲੋੜ ਹੈ ਕਿ ਸਿੱਖ ਕੌਮ ਆਪਣੀ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਵੱਧ ਤੋਂ ਵੱਧ ਦਸਵੰਧ ਦੇ ਕੇ ਇਸ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦੀ ਵਿਰਾਸਤ, ਰਾਮ ਰੌਣੀ ਦਾ ਕਿਲ੍ਹਾ, ਰਾਮਗੜ੍ਹ ਦਾ ਕਿਲ੍ਹਾ ਮੁੜ ਸੁਰਜੀਤ ਕਰਨ ਲਈ ਸਾਡਾ ਸਾਥ ਦੇਵੇ। ਖਾਸ ਕਰਕੇ ਮੈਂ ਸਿੱਖ ਕੌਮ ਦੇ ਉਹਨਾਂ ਸ਼ਖਸੀਅਤਾਂ ਨੂੰ ਜਿਹੜੀਆਂ ਕਾਰ ਸੇਵਾ ਕਰਦੀਆਂ ਨੇ, ਉਹਨਾਂ ਨੂੰ ਅਪੀਲ ਕਰੂੰਗਾ ਤੇ ਉਹਨਾਂ ਸਾਥੀਆਂ ਨੂੰ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਵੀ ਦਿਲ ਖੋਲ੍ਹ ਕੇ, ਪੀਟਰ ਵਿਰਦੀ ਵਰਗੇ ਸਿੱਖ ਜਿਨ੍ਹਾਂ ਨੇ ਸੈਂਕੜੇ 100 ਕਰੋੜ ਰੁਪਈਏ ਜਿਹੜੇ ਆ ਉਹ ਪਾਕਿਸਤਾਨ ਸਰਕਾਰ ਨੂੰ ਕਰਤਾਰਪੁਰ ਸਾਹਿਬ ਲਾਂਘੇ ਦੀ ਸੜਕ ਬਣਾਉਣ ਲਈ ਦੇ ਦਿੱਤੇ, ਜਾਂ ਕਹਿ ਲਓ ਸ਼ੁਕਰਾਨੇ ਵਜੋਂ ਦੇ ਦਿੱਤੇ। ਮੈਂ ਉਹਨਾਂ ਸਾਰੇ ਸਿੱਖ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਕਿ ਜਿਹੜੇ ਰਾਮ ਰੌਣੀ ਦੇ ਕਿਲ੍ਹੇ 'ਚ ਅੱਜ ਪਰਿਵਾਰ ਰਹਿ ਰਹੇ ਨੇ, ਜਿਨ੍ਹਾਂ ਦੀਆਂ ਇਮਾਰਤਾਂ ਨੇ, ਕਾਰੋਬਾਰੀ ਸਥਾਨ ਨੇ, ਉਹਨਾਂ ਨੂੰ ਉਹਨਾਂ ਦਾ ਮੂੰਹ ਮੰਗਿਆ ਮੁਆਵਜ਼ਾ ਦੇ ਕੇ ਇਸ ਰਾਮਗੜ੍ਹ ਦੇ ਕਿਲ੍ਹੇ ਨੂੰ ਉਹਨਾਂ ਤੋਂ ਅਸੀਂ ਲੈ ਕੇ ਮੁੜ ਰਾਮਗੜ੍ਹ ਦਾ ਕਿਲ੍ਹਾ ਉਸਾਰੀਏ, ਆਪਣੇ ਇਸ ਮਹਾਨ ਜਰਨੈਲ ਦੀ ਯਾਦ ਨੂੰ ਤਾਜ਼ਾ ਕਰੀਏ। ਇਸੇ ਤਰ੍ਹਾਂ ਹੀ ਈਚੋਗਿੱਲ 'ਚ, ਈਚੋਵਾਲ ਦੇ ਵਿੱਚ ਵੀ ਇਹਨਾਂ ਦਾ ਜੱਦੀ ਮਕਾਨ, ਜਿੱਥੇ ਇਹਨਾਂ ਦਾ ਜਨਮ ਹੋਇਆ, ਉਹ ਇਮਾਰਤ ਬਣਾਉਣੀ ਹੈ, ਉਹਦੀ ਉਸਾਰੀ ਚੱਲ ਰਹੀ ਹੈ, ਸਾਡੇ ਕੋਈ ਸੱਜਣ ਕਰ ਰਹੇ ਨੇ। ਇਸੇ ਤਰ੍ਹਾਂ ਹੀ ਮਹਾਰਾਜਾ ਜੱਸਾ ਸਿੰਘ ਦੀ ਸਮਾਧ ਹਰਗੋਬਿੰਦਪੁਰੇ ਵਿੱਚ ਲਾਹੌਰ ਵਾਲਾ ਦਰਵਾਜ਼ੇ ਜਿਹੜਾ ਉਹਦੇ ਲਾਗੇ ਹੈ, ਉਹਦੀ ਸੇਵਾ ਵੀ ਚੱਲ ਰਹੀ ਹੈ। ਉਹਦੇ ਲਈ ਵੀ ਸਾਨੂੰ ਮਾਇਕ ਸਹਾਇਤਾ ਦੀ ਲੋੜ ਹੈ। ਕਿਰਪਾ ਕਰਿਓ, ਆਪਣੇ ਮਹਾਨ ਜਰਨੈਲ ਜਿਹਨੇ ਮੁਗਲ ਰਾਜ ਦਾ ਅੰਤ ਕੀਤਾ ਤੇ ਸਿੱਖ ਕੌਮ ਨੂੰ ਦਿੱਲੀ ਦਾ ਲਾਲ ਕਿਲ੍ਹਾ ਫਤਿਹ ਕਰਕੇ ਆਪਣੀ ਮਲਕੀਅਤ ਬਣਾਉਣ ਦਾ ਮੌਕਾ ਦਿੱਤਾ, ਉਹਦੇ ਲਈ ਸਾਡੀਆਂ ਜੇਬਾਂ ਚੋਂ, ਦਸਵੰਧ ਚੋਂ ਦਿੱਤਾ ਗਿਆ ਦਾਨ ਤੁੱਛ ਭੇਟਾ ਦੇ ਬਰਾਬਰ ਹੈ। ਜੇਕਰ ਸਿੱਖਾਂ 'ਚ ਮਤਭੇਦ ਨਾ ਹੁੰਦੇ ਤਾਂ ਦਿੱਲੀ ਦੇ ਲਾਲ ਕਿਲ੍ਹੇ ਨੂੰ ਜਿਸ ਦਿਨ ਜਿੱਤਿਆ ਸੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੇ, ਉਸ ਤੋਂ ਬਾਅਦ ਪੂਰੇ ਭਾਰਤ 'ਚ ਸਿੱਖ ਰਾਜ ਜਿਹੜਾ ਫੈਲਣਾ ਸੀ, ਪਰ ਬਦਕਿਸਮਤੀ ਕਿ ਉੱਥੇ ਬਾਕੀ ਸਾਥੀਆਂ ਨੇ ਸਾਥ ਨਹੀਂ ਦਿੱਤਾ ਜਾਂ ਨਿੱਜੀ ਲਾਲਸਾਵਾਂ ਦੇ ਕਾਰਨ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਕੋਲੋਂ ਫਤਿਹ ਹੋਣ ਦੇ ਰੋਸ ਵਜੋਂ ਜੋ ਪੜ੍ਹਨ ਨੂੰ ਮਿਲਦਾ ਕਿ ਇਹਨਾਂ ਲੋਕਾਂ ਨੇ ਲਾਲ ਕਿਲ੍ਹਾ ਜਿਹੜਾ ਉਹ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਰਾਮਗੜ੍ਹੀਆ ਮਿਸਲ ਦਾ ਧੁਰਾ ਬੰਨਾ ਸੀ, ਸਿੱਖ ਕੌਮ ਦਾ ਧੁਰਾ ਬੰਨਾ ਸੀ। ਇਹ ਈਰਖਾ ਵਸ ਹੋ ਸਕਦਾ ਕਿ ਉੱਥੇ ਸਹਿਮਤੀ ਨਹੀਂ ਬਣ ਸਕੀ। ਕੁਝ ਲੁੱਟ ਖੋਹ ਜਿਹੜੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੂੰ ਪਸੰਦ ਨਹੀਂ ਸੀ, ਉਹਦਾ ਵੀ ਜ਼ਿਕਰ ਆਉਂਦਾ ਹੈ। ਇਹ ਨਾਰਾਜ਼ਗੀ ਪੈਦਾ ਹੋਈ। ਕੁਝ ਅੰਦਰੂਨੀ ਸੰਧੀ ਕਿਸੇ ਇੱਕ ਸਿੱਖ ਵੱਲੋਂ ਆਲਮ ਸ਼ਾਹ ਦੀ ਪਤਨੀ ਦੇ ਥਰੂ ਕਰ ਲਈ ਗਈ, ਉਹਦਾ ਜ਼ਿਕਰ ਆਉਂਦਾ ਹੈ। ਇਹ ਕੁਝ ਕਾਰਨ ਰਹੇ, ਪਰ ਮੈਂ ਉਹਦੇ ਕਰਕੇ ਦੁਖੀ ਨਹੀਂ ਕਿ ਜੋ ਪਰਮਾਤਮਾ ਨੂੰ ਭਾਉਂਦਾ ਹੈ ਉਹ ਚੰਗਾ ਹੁੰਦਾ ਹੈ। ਮੈਂ ਉਹਨਾਂ ਸਾਰੇ ਅਖੌਤੀ ਸਿੱਖ ਵਿਦਵਾਨਾਂ ਨੂੰ ਚੇਤਾਵਨੀ ਦਿੰਦਾ ਕਿ ਸਟੇਜਾਂ ਤੇ ਚੜ੍ਹ ਕੇ ਆਪਣੀ ਅਧੂਰੀ ਗਿਆਨ, ਅਧੂਰੀ ਜਿਹੜੀ ਆ ਮਾਨਸਿਕਤਾ, ਉਹਦੇ ਨਾਲ ਸਾਡੇ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਨਾ ਕਰੋ। ਜਿਹੜਾ ਲੋਕਾਂ ਦੀਆਂ ਧੀਆਂ ਨੂੰ ਬਚਾ ਕੇ ਆਪਣੀ ਧੀ ਬਣਾ ਸਕਦਾ ਹੈ, ਉਹ ਆਪਣੀ ਧੀ ਕਿਵੇਂ ਕਤਲ ਕਰ ਸਕਦਾ ਹੈ? ਕਾਰਨ ਕੋਈ ਹੋਰ ਰਹੇ ਹੋਣਗੇ, ਕਿਉਂਕਿ ਸਿੱਖ ਕੌਮ ਦੀਆਂ ਮਿਸਲਾਂ ਦੇ ਵਿਚਕਾਰ ਵੀ ਖੇਤਰ ਨੂੰ ਵਧਾਉਣ ਦੇ ਚੱਕਰ ਨੂੰ ਲੈ ਕੇ, ਰਾਜ ਭਾਗ ਵਧਾਉਣ ਦੇ ਚੱਕਰ 'ਚ ਆਪਸੀ ਟਕਰਾਅ ਰਿਹਾ, ਜਿਹਦੇ ਕਰਕੇ ਕਈ ਵਾਰ ਅੰਦਰੂਨੀ ਕਾਰਨ ਜਿਹੜੇ ਬਣ ਜਾਂਦੇ ਨੇ। ਪਰ ਜਿਸ ਜਰਨੈਲ ਤੋਂ ਜਰਵਾਣੇ ਵੀ ਥਰ-ਥਰ ਕੰਬਦੇ ਸੀ, ਉਸ ਜਰਨੈਲ ਦੀ ਬਦਨਾਮੀ ਕੀਤੀ ਗਈ ਹੈ ਜਸਵੰਤ ਸਿੰਘ ਵੱਲੋਂ। ਮੈਂ ਜਸਵੰਤ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਜਲਦ ਤੋਂ ਜਲਦ ਸਿੱਖ ਕੌਮ ਕੋਲੋਂ ਇਸ ਸ਼ਬਦ ਲਈ ਮਾਫੀ ਮੰਗਣ। ਜਿਹੜੇ ਹਿਰਦੇ ਸਾਡੇ ਵਲੂੰਧਰੇ ਗਏ ਨੇ ਰਾਮਗੜ੍ਹੀਆ ਕੌਮ ਦੇ, ਇਹ ਉਦੋਂ ਸ਼ਾਂਤ ਹੋਣਗੇ ਜਾਂ ਤਾਂ ਇਹੋ ਜਿਹੇ ਅਖੌਤੀ ਵਿਦਵਾਨਾਂ ਨੂੰ ਸ਼੍ਰੋਮਣੀ ਕਮੇਟੀ ਮੰਜੀ ਹਾਲ ਤੋਂ ਕਥਾ ਕਰਨਾ ਜਿਹੜਾ ਉਹ ਬੰਦ ਕਰਵਾਵੇ। ਬਹੁਤ ਸਾਰੇ ਅਜਿਹੇ ਸ਼ਬਦ ਜਾਂ ਅਜਿਹਾ ਪ੍ਰਚਾਰ ਜਾਂ ਅਜਿਹੇ ਤੱਥ ਪੇਸ਼ ਕੀਤੇ ਜਾਂਦੇ ਨੇ ਕਈ ਵਾਰ ਮੰਜੀ ਸਾਹਿਬ ਦੀਵਾਨ ਹਾਲ ਦੇ ਉੱਤੋਂ ਕਥਾ ਕਰਦੇ ਕਈ ਕਥਾਵਾਚਕਾਂ ਵੱਲੋਂ, ਵਿਦਵਾਨਾਂ ਵੱਲੋਂ, ਜਿਹੜੇ ਸਿੱਖ ਕੌਮ ਦੇ ਅਸਲੀ ਇਤਿਹਾਸ ਨਾਲ ਮੇਲ ਨਹੀਂ ਖਾਂਦੇ ਹੁੰਦੇ। ਕਈ ਵਾਰ ਸ਼ਬਦ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਜਾਂ ਆਪਣੀ ਤੁੱਛ ਬੁੱਧੀ ਦੇ ਮੁਤਾਬਕ ਉਸ ਸ਼ਬਦ ਦਾ ਵਿਖਿਆਨ ਕੀਤਾ ਜਾਂਦਾ ਗੁਰਬਾਣੀ ਦਾ। ਉਹਦੇ ਤੇ ਨਜ਼ਰਸਾਨੀ ਕਰਿਆ ਕਰੋ। ਉਸ ਵਿਦਵਾਨ ਤੋਂ ਕਥਾ ਕਰਵਾਉਣ ਤੋਂ ਪਹਿਲਾਂ ਇੱਕ ਵਿਦਵਾਨਾਂ ਦਾ ਟੋਲਾ ਬਿਠਾ ਕੇ ਉਹਦੀ ਭਾਵਨਾ ਨੂੰ, ਉਹਦੇ ਗਿਆਨ ਨੂੰ ਜਿਹੜਾ ਉਹ ਪਰਖਿਆ ਕਰੋ, ਤਾਂ ਜੋ ਗੁਰਬਾਣੀ ਦੇ ਸ਼ਬਦਾਂ ਦਾ ਵੀ ਅਰਥ ਦਾ ਅਨਰਥ ਨਾ ਹੋਵੇ ਤੇ ਸਿੱਖ ਕੌਮ ਦੇ ਇਤਿਹਾਸ ਨੂੰ ਵੀ ਇਹ ਧੁੰਦਲਾ ਕਰਨ ਦੀ ਕੋਸ਼ਿਸ਼ ਨਾ ਕਰ ਸਕਣ। ਮੈਂ ਉਹਨਾਂ ਰਾਮਗੜ੍ਹੀਆ ਤੇ OBC ਭਾਈਚਾਰੇ ਨੂੰ ਤੁੱਛ ਸਮਝਣ ਵਾਲੇ ਰਾਜਨੀਤਿਕ ਲੋਕਾਂ ਨੂੰ, ਧਾਰਮਿਕ ਲੋਕਾਂ ਨੂੰ, ਜਿਨ੍ਹਾਂ 'ਚ ਮਨੂਵਾਦ ਭਾਰੀ ਹੈ, ਜਾਤ ਦਾ ਹੰਕਾਰ ਭਾਰੀ ਹੈ, ਉਹਨਾਂ ਨੂੰ ਚੇਤਾਵਨੀ ਦਿੰਦਾ ਕਿ ਸੁਧਰ ਜਾਓ। ਰਾਮਗੜ੍ਹੀਏ ਹੋਣ, ਸੁਨਿਆਰੇ ਹੋਣ, ਕਿਹੜਾ ਕੌਮ ਹੈ ਜਿਹੜੀ ਸਿੱਖ ਧਰਮ ਦੀ ਇੱਕ ਅੰਸ਼ ਹੈ, ਉਹਨੇ ਕੁਰਬਾਨੀ ਨਹੀਂ ਕੀਤੀ? ਸਿੱਖ ਕੌਮ 'ਚ ਉਹਦੀ ਕੁਰਬਾਨੀ ਦਾ ਜ਼ਿਕਰ ਨਹੀਂ ਹੈ। ਸੁਨਿਆਰਾ ਕੌਮ 'ਚ ਸ਼ਹੀਦ ਬਾਬਾ ਪ੍ਰਤਾਪ ਸਿੰਘ, ਉਹਨਾਂ ਦੇ ਸਾਥੀ, ਪਰਜਾਪਤ ਬਰਾਦਰੀ 'ਚ ਪੀਰ ਬੁੱਧੂ ਸ਼ਾਹ, ਮਹਿਰਾ ਸਿੱਖ ਬਰਾਦਰੀ ਦੇ ਵਿੱਚ ਭਾਈ ਹਿੰਮਤ ਸਿੰਘ, ਕਿੱਥੇ ਕਿੱਥੇ, ਕਦੋਂ ਕਦੋਂ, ਕਿੰਨੇ ਕਿੰਨੇ ਕੁਰਬਾਨੀਆਂ ਦਿੱਤੀਆਂ। ਉਹੀ ਖਾਨਦਾਨ ਅੱਗੇ ਸਿੱਖ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਅਗਵਾਈ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸਿੱਖ ਕੌਮ ਦੀ ਲੜਾਈ ਲੜੀ, ਮੁਗਲਾਂ ਵਿਰੁੱਧ, ਪਹਾੜੀ ਰਾਜਿਆਂ ਵਿਰੁੱਧ, ਅੰਗਰੇਜ਼ਾਂ ਵਿਰੁੱਧ, ਤੇ ਹੁਣ ਕਾਲੇ ਅੰਗਰੇਜ਼ਾਂ ਵਿਰੁੱਧ ਵੀ ਲੜ ਰਹੇ ਨੇ। ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਤੁੱਛ ਬੁੱਧੀ ਵਿਦਵਾਨਾਂ ਦਾ ਬਾਈਕਾਟ ਕਰੋ, ਜਦੋਂ ਤੱਕ ਇਹ ਆਪਣੇ ਗਿਆਨ ਦਾ ਪੱਧਰ ਉੱਚਾ ਕਰਕੇ ਨਹੀਂ ਆਉਂਦੇ। ਇਹਨਾਂ ਦੇ ਮਨ ਚੋਂ ਜਾਤੀਵਾਦੀ ਹੰਕਾਰ ਨਹੀਂ ਜਾਂਦਾ। ਇਹਨਾਂ ਕਾਰਨਾਂ ਕਰਕੇ ਹੀ ਸਿੱਖ ਕੌਮ ਜਿਹੜੀ ਹੈ ਉਹ ਦਿਨੋਂ ਦਿਨ ਧਰਾਤਲ ਵੱਲ ਜਾ ਰਹੀ ਹੈ। ਉੱਥੇ ਹੀ ਜਰਨੈਲਾਂ ਦੇ ਬੁੱਤਾਂ 'ਚ ਜਿਹੜਾ ਵਿਤਕਰਾ ਲਾਲ ਕਿਲੇ ਦੇ ਵਿੱਚ ਕੀਤਾ ਗਿਆ ਸ਼੍ਰੋਮਣੀ ਕਮੇਟੀ ਦਿੱਲੀ ਵੱਲੋਂ, ਉਹਨੂੰ ਤੁਰੰਤ ਪ੍ਰਭਾਵ ਦੇ ਵਿੱਚ ਨੋਟਿਸ 'ਚ ਲੈ ਕੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦਾ ਬੁੱਤ ਵੀ ਬਰਾਬਰ ਦੋਨਾਂ ਜਰਨੈਲਾਂ ਦੇ ਕੀਤਾ ਜਾਵੇ ਤੇ ਉੱਥੇ ਇਤਿਹਾਸ ਦੇ ਵਿੱਚ ਵੀ ਦਰੁਸਤੀ ਕੀਤੀ ਜਾਵੇ ਕਿ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੇ 10 ਮਾਰਚ 1783 ਦੀ ਰਾਤ ਲਾਲ ਕਿਲਾ ਫਤਿਹ ਕਰਕੇ ਪੁੱਲ ਮਠਾਈ ਦੇ ਉੱਤੇ ਸਵੇਰੇ ਮਠਾਈ ਵੰਡੀ ਸੀ ਤੇ ਉਹਦੀ ਨਿਸ਼ਾਨੀ ਹੈ ਕਿ ਤਖਤੇ ਤਾਊਸ ਰਾਮਗੜ੍ਹੀਆ ਬੁੰਗੇ ਦੇ ਵਿੱਚ ਹੈ, ਕਿਉਂਕਿ ਹਮੇਸ਼ਾ ਜਰਨੈਲ ਆਪਣੀ ਜਿੱਤ ਦੀ ਨਿਸ਼ਾਨੀ ਆਪਣੇ ਕੋਲ ਰੱਖਦੇ ਨੇ। ਮੈਂ ਇੱਕ ਉਹ ਕਵੀਸ਼ਰ ਨੂੰ ਵੀ ਜਵਾਬ ਦੇਣਾ ਚਾਹੁੰਦਾ ਜਿਹੜਾ ਸਾਡੇ ਜਰਨੈਲ ਨੂੰ ਘਟਾ ਕੇ ਆਪਣੇ ਅਧੂਰੇ ਗਿਆਨ ਦੀ ਪੇਸ਼ਕਾਰੀ ਕਰ ਰਿਹਾ ਸੀ, ਉਹ ਵੀ ਮਾਫੀ ਮੰਗੇ ਸਿੱਖ ਕੌਮ ਕੋਲੋਂ। ਤੇ ਸਮੁੱਚੀ ਸਿੱਖ ਕੌਮ ਨੂੰ ਅਪੀਲ ਹੈ ਕਿ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਯਾਦਾਂ, ਜਿਨ੍ਹਾਂ ਨੇ ਸਿੱਖ ਕੌਮ ਦੀ, ਸਿੱਖ ਗੁਰਧਾਮਾਂ ਦੀ ਰਾਖੀ ਲਈ ਵੱਡੀਆਂ ਮੱਲਾਂ ਮਾਰੀਆਂ, ਉਹਨਾਂ ਦੇ ਪ੍ਰਤੀ ਸਮਰਪਿਤ ਭਾਵਨਾ ਨਾਲ, ਸ਼ਰਧਾ ਭਾਵਨਾ ਨਾਲ ਰਾਮ ਰੌਣੀ ਦਾ ਕਿਲਾ, ਹਰਗੋਬਿੰਦ ਸਾਹਿਬਪੁਰੇ ਵਿੱਚ ਉਹਨਾਂ ਦੀ ਸਮਾਧ ਵਾਲੀ ਸਥਾਨ, ਜਿਹਦੇ ਤੇ ਕੁਝ ਪਰਿਵਾਰਾਂ ਨੇ ਕਬਜ਼ਾ ਕਰ ਲਿਆ ਜਾਂ ਕਰਵਾ ਦਿੱਤਾ ਗਿਆ, ਈਚੋਵਾਲ 'ਚ ਉਹ ਜਨਮ ਸਥਾਨ, ਹਰਗੋਬਿੰਦਪੁਰਾ ਰਾਜਧਾਨੀ ਸੀ ਰਾਮਗੜ੍ਹੀਆ ਮਿਸਲ ਦੀ, ਤੇ ਰਾਜਧਾਨੀ ਕਿਤੇ ਛੋਟੇ ਜਿਹੇ ਏਰੀਏ 'ਚ ਨਹੀਂ ਹੁੰਦੀ, ਉਹ ਸਾਰਾ ਏਰੀਆ ਉਹਦੀ ਨਿਸ਼ਾਨਦੇਹੀ ਕਰਕੇ ਉੱਥੇ ਰਾਜਧਾਨੀ ਦਾ ਜਿਹੜੀ ਇਮਾਰਤ ਆ ਉਹ ਕਾਇਮ ਕੀਤੀ ਜਾਵੇ। ਸਾਰੇ ਹੀ ਸਿੱਖ ਕਾਰ ਸੇਵਾ ਵਾਲੇ ਮਹਾਂਪੁਰਖ ਇਸ ਗੱਲ ਵੱਲ ਧਿਆਨ ਦੇਣ ਤੇ ਇਹ ਤਿੰਨ ਸਥਾਨ ਜਿਹੜੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨਾਲ ਮੁੱਖ ਤੌਰ ਤੇ ਸੰਬੰਧਿਤ ਨੇ, ਇਹਨਾਂ ਦੀ ਮੁੜ ਉਸਾਰੀ ਕਰਕੇ ਪੁਰਾਤਨ ਡਿਜ਼ਾਈਨ ਦੇ ਵਿੱਚ ਜਿਸ ਤਰ੍ਹਾਂ ਦਾ ਡਿਜ਼ਾਈਨ ਲੋਹਗੜ੍ਹ ਕਿਲ੍ਹੇ ਦਾ ਵਾ। ਇਤਿਹਾਸ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਨੇ ਰਾਮ ਰੌਣੀ ਦੇ ਕਿਲ੍ਹੇ ਦੇ ਤਰਜ਼ ਦੇ ਉੱਤੇ ਹੀ, ਉਸੇ ਹੀ ਨਕਸ਼ੇ ਦੇ ਮੁਤਾਬਕ ਲੋਹਗੜ੍ਹ ਦਾ ਕਿਲ੍ਹਾ ਬਣਾਇਆ, ਪਰ ਰਾਮਗੜ੍ਹੀਆ ਕਿਲ੍ਹੇ ਦੀ ਸੰਭਾਲ ਨਾ ਹੋਣ ਕਰਕੇ ਉਹ ਉੱਥੋਂ ਮਿਟ ਗਿਆ। ਪਰ ਸਿੱਖਾਂ ਦੇ ਮਨਾਂ 'ਚ ਉਹ ਯਾਦ ਤਾਜ਼ਾ। ਰਾਮਗੜ੍ਹੀਆ ਗੇਟ ਬਣ ਚੁੱਕਾ ਹੈ, ਰਾਮਸਰ ਗੁਰਦੁਆਰਾ ਮੌਜੂਦ ਹੈ, ਮਹਾਰਾਜਾ ਜੋਧ ਸਿੰਘ ਦੀ ਸਮਾਧ ਮੌਜੂਦ ਹੈ ਸ਼ਹੀਦਾਂ ਸਾਹਿਬ ਦੇ ਸਥਾਨ ਤੇ, ਤੇ ਉਹ ਏਰੀਆ ਹੀ ਰਾਮਗੜ੍ਹ ਕਿਲ੍ਹੇ ਦਾ ਪ੍ਰਮੁੱਖ ਏਰੀਆ ਸੀ। ਸੋ ਸਮੁੱਚੀ ਸਿੱਖ ਕੌਮ ਆਪਣੇ ਦਸਵੰਧ ਚੋਂ, ਆਪਣੀ ਨੇਕ ਕਮਾਈ ਦੇ ਦਸਵੰਧ ਦਾ ਹਿੱਸਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੂੰ ਸਮਰਪਿਤ ਕਰਦੇ ਹੋਏ ਵੱਧ ਤੋਂ ਵੱਧ ਦਾਨ ਕਰੋ, ਤਾਂ ਜੋ ਅਸੀਂ ਸਿੱਖ ਕੌਮ ਦੇ ਇਸ ਮਹਾਨ ਜਰਨੈਲ ਨੂੰ, ਜਿਹਦੇ ਤੋਂ ਮੁਗਲ ਵੀ ਕੰਬਦੇ ਸੀ, ਜਿਹਨੇ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਲੋਹੇ ਦੇ ਚਣੇ ਚਬਾ ਦਿੱਤੇ, ਅਗਵਾ ਕਰਕੇ ਲਿਆਂਦੀਆਂ ਧੀਆਂ ਛੁਡਾ ਲਈਆਂ, ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ, ਲੁੱਟਿਆ ਖਜ਼ਾਨਾ ਅਹਿਮਦ ਸ਼ਾਹ ਅਬਦਾਲੀ ਕੋਲੋਂ ਵਾਪਸ ਖੋਹ ਲਿਆ ਤੇ ਅਹਿਮਦ ਸ਼ਾਹ ਅਬਦਾਲੀ ਦਾ ਹੰਕਾਰ ਤੋੜ ਦਿੱਤਾ। ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਕਦੇ ਪੰਜਾਬ ਤੇ ਹਮਲਾ ਨਹੀਂ ਕੀਤਾ, ਇੰਨਾ ਡਰ ਗਿਆ ਸੀ। ਇੱਥੋਂ ਹੀ ਮੁੱਢ ਬੱਝਦਾ ਸਿੱਖ ਰਾਜ ਦਾ, ਤੇ ਸਿੱਖ ਰਾਜ ਦੇ ਵਿੱਚ ਜੇ ਸਭ ਤੋਂ ਵੱਡਾ ਯੋਗਦਾਨ ਸੀ ਤਾਂ ਰਾਮਗੜ੍ਹੀਆ ਮਿਸਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਸੀ, ਜਿਨ੍ਹਾਂ ਨੇ ਜਾਤੀ ਦੁਸ਼ਮਣੀਆਂ ਨੂੰ ਛੱਡ ਕੇ ਸਿੱਖ ਕੌਮ ਲਈ, ਖਾਲਸਾ ਪੰਥ ਲਈ ਆਪਣੇ ਮਤਭੇਦਾਂ ਨੂੰ ਛੱਡ ਕੇ ਆਪਣੇ ਸਾਥੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਯੁੱਧ 'ਚ ਭਾਗ ਲਿਆ, ਪਹਾੜੀ ਰਾਜਿਆਂ ਦੇ ਦੰਦ ਖੱਟੇ ਕੀਤੇ, ਮੁਗਲ ਹਕੂਮਤ ਦਾ ਅੰਤ ਕਰ ਦਿੱਤਾ, ਆਲਮ ਸ਼ਾਹ ਨੂੰ ਹਰਾ ਕੇ ਆਪਣੇ ਅਧੀਨ ਕਰ ਲਿਆ, ਉੱਥੋਂ ਮਾਲੀਆ ਲਿਆ ਤੇ ਹਰ ਸਾਲ ਮਾਲੀਆ ਲਿਆ ਜਾਂਦਾ ਸੀ ਤੇ ਲਾਲ ਕਿਲ੍ਹਾ ਸਿੱਖ ਕੌਮ ਦੀ ਵਿਰਾਸਤ ਬਣਾ ਦਿੱਤਾ। ਜਦੋਂ ਤੱਕ ਅੰਗਰੇਜ਼ ਰਾਜ ਨਹੀਂ ਸੀ, ਉਦੋਂ ਤੱਕ ਲਾਲ ਕਿਲ੍ਹਾ ਸਿੱਖਾਂ ਦੀ ਵਿਰਾਸਤ ਸੀ। ਤੇ ਜਿੱਦਣ ਕਿਤੇ ਗੱਲ ਚੱਲਦੀ ਹੈ ਸਿੱਖ ਰਾਜ ਦੀ, ਤਾਂ ਲਾਲ ਕਿਲ੍ਹਾ ਸਿੱਖਾਂ ਦੀ ਵਿਰਾਸਤ ਗਿਣਿਆ ਜਾਊਗਾ। ਵਾਹਿਗੁਰੂ ਜੀ।